ਅੱਜ ਦਿਖਾਉਂਦੇ ਬਈ ਤੁਹਾਨੂੰ ਸਾਡਾ ਫਿਲਟਰ। ਐਡਾ ਵੱਡਾ ਤਾਂ ਪਾਈਪ ਪਿਆ ਹੈਗਾ, ਬਹੁਤ ਲੰਬਾ। ਇਹ ਇੰਨਾ ਲੰਬਾ ਪਾਈਪ ਪਿਆ ਹੈ। ਆ ਲੱਗੇਗਾ ਫਿਲਟਰ। ਰਾਤ ਨੂੰ 10 ਵਜੇ ਤੱਕ ਫਿੱਟ ਕਰਕੇ ਗਏ ਵਿਚਾਰੇ। ਆਈ ਕਹਿ ਰਹੇ ਟੈਂਕੀ ਸਾਫ਼ ਕਰਕੇ ਵੀ ਕੱਢ ਕੇ ਪਾਣੀ ਦੁਬਾਰਾ ਪਾਣੀ ਪਾਇਓ, ਫਿਰ ਸਾਫ਼ ਪਾਣੀ ਆਊਗਾ। ਟੂਟੀਆਂ ਦਾ ਪਾਣੀ ਬਹੁਤ ਜ਼ਿਆਦਾ ਗੰਦਾ।
ਹਾਂ, ਹੁਣ ਤਾਂ
ਆਹ ਬਾਹਰ ਗੰਦੇ ਪਾਣੀ ਵਾਲਾ ਪੈਪ।
ਸਾਰਾ ਦਿਖਾਤਾ ਮੰਮੀ।
ਹਾਂ, ਸਾਰਾ ਦਿਖਾਤਾ ਹੁਣ ਤਾਂ।
ਹਨਾ?
ਹਾਂ।
ਹਜੇ 2 ਦਿਨ ਨਹੀਂ ਇਹਦਾ ਪਾਣੀ ਕੱਢਣਾ।
ਨਾ, ਦੋ ਵਾਰੀ ਟੈਂਕੀ ਭਰ ਕੇ ਸਾਫ਼ ਕਰਨੀ ਹੈ।
ਦੂਸਰੀ ਵਾਰ ਹੋ ਰਹੀ ਹੈ।
ਹਾਂ, ਇੱਕ ਸਵੇਰੇ ਸੁੱਤੇ ਉੱਠਣ ਸਾਰ ਕਰਤੀ ਸੀ, ਇੱਕ ਹੁਣ ਕਰਦਾ।
ਆ
ਮੈਂ ਕਿਹਾ ਫਿਰ ਲਾਈਟ ਭੱਜ ਜੂਗੀ।
ਸਾਡੇ ਪੈਪ ਦੀ ਕਿਤੇ ਸੈਟਿੰਗ ਨਹੀਂ ਬੈਠ ਰਹੀ ਸੀ, ਸਾਨੂੰ ਬਹੁਤ ਮੁਸ਼ਕਲ ਦੇ ਨਾਲ ਲੱਗੇਗਾ ਇਹ।
ਆਹ ਇੱਟਾਂ ਕਰਕੇ ਬਾਹਲਾ ਔਖਾ ਹੋਇਆ ਆਪਾਂ ਨੂੰ।
ਹਾਂ, ਸਾਰੇ ਜਣੇ ਫਟਾਫਟ ਕੰਮ ਕਰਦੇ ਰਹੇ, ਪਰ ਫਿਰ ਵੀ ਲਾਤਾ ਵੀ ਮਮਤਾ ਦੇ ਘਰੇ ਫਿਲਟਰ ਲਾਉਣਾ ਹੀ ਲਾਉਣਾ।
10 ਵੱਜ ਗਏ ਤੀ ਰਾਤ ਪੂਰੇ।
ਹੁਣ ਮੈਂ ਦਵਾਈ ਵੀ ਸਾਫ ਸ਼ੁੱਧ ਪਾਣੀ ਨਾਲ ਲਿਆ।
ਸਾਰਾ ਦਿਨ ਸ਼ੁੱਧ ਪਾਣੀ ਪੀਆ ਕਰੀ ਹੁਣ।
ਸਭ ਤੋਂ ਵੱਧ ਖੁਸ਼ੀ ਹੋਈ ਹੈ ਮੈਨੂੰ ਤਾਂ ਅੱਜ, ਕਿਉਂਕਿ ਕਦੇ ਸੋਚਿਆ ਹੀ ਨਹੀਂ ਸੀ ਸਾਡੇ ਘਰੇ ਵੀ ਫਿਲਟਰ ਲੱਗੂਗਾ। ਹਨਾ ਮੰਮੀ?
ਸਾਰਿਆਂ ਨੂੰ ਖੁਸ਼ੀ ਹੈਗੀ, ਜਿਉਂਦੇ ਵਸਦੇ ਰਹਿਣ ਵਿਚਾਰੇ।
ਹਾਂ।
ਜਿਨ੍ਹਾਂ ਨੇ ਵੀ ਇੰਨਾ ਕੀਤਾ ਹੈਗਾ, ਮਾਲਕ ਤਰੱਕੀਆਂ ਦੇਵੇ।
ਹਾਂ, ਸਹੀ ਗੱਲ ਹੈ।
ਹਾਂ, ਲੰਬੀਆਂ ਉਮਰਾਂ ਕਰੇ।
ਜਦੋਂ ਮੰਮੀ ਉੱਥੋਂ ਪਾਣੀ ਕੱਢਿਆ ਕਰਾਂਗੇ ਉਸੇ ਟਾਈਮ ਹਨਾ, ਆਈ ਦੁਆ ਨਿਕਲਿਆ ਕਰੂਗੀ।
ਹਾਂ, ਸੀਸਾਂ ਹੋਰ ਸੀਸਾਂ ਦਿਆ ਕਰਾਂਗੇ ਨਾਲੇ।
ਮੇਰੇ ਬਹੁਤ ਹੁੰਦਾ, ਤੂੰ ਐਂ ਦੇਖ, ਹੁਣ ਤੱਕ ਵੀ ਜਦੋਂ ਮੈਂ ਵੀਲਚੇਅਰ ਦੇਖਦੀ ਆ, ਬਾਹਰ ਕੱਢਦੇ ਆ,
ਹਾਂ, ਪਰਮਾਤਮਾ ਵਾਲਾ ਦੇਵੇ।
ਉਦੋਂ ਮੈਨੂੰ ਉਹੀ ਟਾਈਮ ਯਾਦ ਆਉਂਦਾ ਵੀ ਇੱਕ ਦੋ ਵਾਰ ਇਸ ਤਰ੍ਹਾਂ ਹੋ ਜਾਂਦਾ ਸੀ ਵੀ ਮੈਂ ਵਾਸ਼ਰੂਮ 'ਚ ਗਈ ਹਾਂ ਤੇ ਉੱਥੇ ਮੈਨੂੰ ਚੱਕਰ ਆ ਗਿਆ, ਮੈਂ ਡਿੱਗ ਪਈ। ਫਿਰ ਉੱਥੋਂ ਮੇਰੇ ਮੰਮੀ ਤੇ ਮੇਰਾ ਭਾਈ ਉੱਥੇ ਪਹਿਲਾਂ ਬਾਥਰੂਮ ਕੋਲ ਮੰਜਾ ਲੈ ਕੇ ਜਾਂਦੇ, ਫਿਰ ਮੈਨੂੰ ਕੱਢਦੇ, ਫਿਰ ਮੇਰਾ ਭਾਈ ਵਿਚਾਰਾ ਡਾਕਟਰ ਨੂੰ ਬੁਲਾਉਣ ਜਾਂਦਾ ਤੇ ਮੇਰੀ ਮਾਂ ਉੱਥੇ ਮੈਨੂੰ ਪੱਖੀਆਂ ਝੱਲੀ ਜਾਂਦੀ ਵਿਚਾਰੀ।
ਹਾਂ,
ਫਿਰ ਦੋਏ ਜਣੇ ਇੱਕ ਇੱਕ ਸਾਈਡ ਤੋਂ ਮੰਜਾ ਚੱਕ ਕੇ ਫਿਰ ਮੰਜਾ ਅੰਦਰ ਲੈ ਕੇ ਆਉਂਦੇ।
ਹੁਣ ਮੈਂ ਥੋੜ੍ਹੇ ਦਿਨ ਪਹਿਲਾਂ ਬਿਮਾਰ ਹੋ ਗਈ। ਹੁਣ ਕੀ ਕਰਿਆ, ਮੰਮੀ ਮੈਨੂੰ ਫਟਾਫਟ ਵੀਲਚੇਅਰ 'ਤੇ ਬਿਠਾਵੇ, ਅੰਦਰ ਜਾਣਾ ਤਾਂ ਅੰਦਰ, ਬਾਹਰੇ ਨਿਕਲਣਾ ਤਾਂ ਬਾਹਰੇ। ਮਤਲਬ ਹੁਣ ਮੈਨੂੰ ਸੁੱਖ ਜਿਹਾ ਹੋ ਗਿਆ ਉਹਦਾ। ਹੁਣ ਮੈਂ ਅੱਜ ਸੋਚਿਆ ਕਿ ਵੀ ਹੁਣ ਮੈਂ ਵੀਲਚੇਅਰ ਦਾ ਸਹਾਰਾ ਕੁਛ ਜ਼ਿਆਦਾ ਹੀ ਲੈਣ ਲੱਗ ਗਈ, ਵੀ ਹੁਣ ਮੈਂ ਵੀਲਚੇਅਰ ਨੂੰ ਛੱਡ ਕੇ ਥੋੜ੍ਹਾ ਟਾਈਮ ਵੀ ਕੋਈ ਜਦੋਂ ਦੁੱਖ ਸੁੱਖ ਹੋਵੇ ਬਸ ਉਦੋਂ ਹੀ ਕੱਢੇ ਉਹਨੂੰ, ਵੀ ਸਟੈਂਡ 'ਤੇ ਇੱਕ ਦੋ ਗੇੜੇ ਕੱਢ ਕੇ ਦੇਖਿਆ ਕਰਾਂ, ਕਿਉਂਕਿ ਮੈਡੀਸਨ ਚੱਲ ਰਹੀ ਹੈ।
ਹੋਰ ਲੱਤਾਂ 'ਚ ਜਾਨ ਆਵੇ। ਹਾਂ, ਲੱਤਾਂ 'ਚ ਜਾਨ ਜੀ ਆਵੇ, ਮੈਂ ਕਿਹਾ ਇੱਕ ਦੋ ਗੇੜੇ ਕੱਢਿਆ ਕਰ।
ਹੂੰ। ਹਾਂ, ਸਹੀ। ਫਿਰ ਮੈਨੂੰ ਬਹੁਤ ਐਂ ਹੋਇਆ ਕਿ ਮੈਂ ਬਹੁਤ ਡਿਪੈਂਡ ਜਿਹੀ ਹੋਣ ਲੱਗ ਗਈ, ਕਿਉਂਕਿ ਮੈਨੂੰ ਤੇ ਬਸ ਹੁਣ ਐਵੇਂ ਸੋਚ ਰਹੀ ਸੀ ਵੀ ਸਟੈਂਡ 'ਤੇ ਇੱਕ ਅੱਧਾ ਗੇੜਾ ਵੀ ਕੱਢਿਆ ਕਰਾਂ, ਕਿਉਂਕਿ ਵੀ ਜ਼ਿਆਦਾ ਫਿਰ ਐਵੇਂ ਉਹੀ ਗੱਲ ਹੋ ਜਾਂਦੀ, ਤਾਂ ਹੀ ਤਾਂ ਗੇਰਾਂ ਵਾਲੀ ਨਹੀਂ ਲਈ, ਕਿਉਂਕਿ ਗੇਰਾਂ ਵਾਲੀ ਹੁੰਦੀ ਤਾਂ ਬਸ ਫਿਰ ਜਮਾਂ ਹੀ ਉੱਠਣ ਦਾ ਨਾਂ ਹੀ ਨਹੀਂ ਲੈਣਾ ਸੀ ਮੈਂ। ਤੇ ਹੁਣ ਇਹਦੇ 'ਤੇ ਵੀ ਇੱਕ ਦਿਨ ਹੁਣ ਬਸ ਗੁਰੂ ਘਰ ਜ਼ਰੂਰ ਜਾ ਕੇ ਆਉਣਾ। ਥੋੜ੍ਹਾ ਗੁਰੂ ਘਰ ਦੂਰ ਪੈਂਦਾ ਗਾ, ਅੱਧੇ ਕਿਲੋਮੀਟਰ ਵਾਂਗੂ, ਤੇ ਗੁਰੂ ਘਰ ਜਾ ਕੇ ਆਉਂਗੀ ਮੈਂ, ਉੱਥੇ ਇਹਨੂੰ ਲੈ ਕੇ ਜਾਊਂਗਾ ਆਪਦੀ ਵੀਲਚੇਅਰ ਨੂੰ। ਉੱਦਣ ਅਸੀਂ ਮੇਲੇ 'ਤੇ ਵੀ ਗਏ, ਯਾਦ ਹੀ ਨਹੀਂ ਆਈ ਹੈਗੀ ਵੀ ਰੱਖ ਸਕਦੇ ਹਾਂ। ਉਂਝ ਵੀ ਇੰਨੀ ਭੀੜ 'ਚ ਮੰਮੀ ਚੱਲਣੀ ਨਹੀਂ ਸੀ ਹਨਾ ਉੱਥੇ, ਹਨਾ।
ਨਾ, ਉੱਥੇ ਤਾਂ ਜਾਂਦੀ ਨਹੀਂ ਤੀ। ਹਾਂ, ਮੇਨ ਗੇਟ ਚੋਂ ਹੀ ਮਸਾਂ ਲੰਘੇ ਤੀ ਦੇਖ, ਵੀਲਚੇਅਰ ਕਿੱਥੇ ਲੰਘਣ ਦਿੰਦੇ ਨੇ।
ਹਾਂ, ਆਪਾਂ ਹੁਣ ਮਤਲਬ ਹੁਣ ਵਿਸਾਖੀ ਨਿਕਲ ਗਈ, ਹੁਣ ਆਪਾਂ ਕਿਸੇ ਹੋਰ ਦਿਨ ਜਿਵੇਂ ਖਾਲੀ ਜਿਹਾ ਹੋਵੇ, ਖੁੱਲ੍ਹਿਆ ਜਿਹਾ ਗੁਰਦੁਆਰਾ, ਉੱਥੇ ਚੱਲਾਂਗੇ, ਹਨਾ।
ਹਾਂ। ਹਾਂ। ਹਾਂ, ਖੁੱਲ੍ਹ 'ਚ।
ਹੁਣ ਮੈਨੂੰ ਮਤਲਬ ਸਾਰੇ ਜਣੇ ਕਹਿੰਦੇ ਰਹਿੰਦੇ ਸੀਗੇ ਵੀ ਬਾਹਰ ਜਾਇਆ ਕਰੋ, ਘੁੰਮਣ ਜਾਇਆ ਕਰੋ। ਹੋਰ ਤਾਂ ਹੋਰ ਮੇਰੀ ਫੈਮਿਲੀ ਨੂੰ ਵੀ ਐਵੇਂ ਕਰਦੇ ਹੁੰਦੇ ਸੀ, ਇੰਸਟਾ 'ਤੇ ਮੈਨੂੰ ਬਹੁਤ ਆਉਂਦੇ ਸੀ ਕਿ ਬਾਈ ਭੈਣ ਨੂੰ ਕਿਤੇ ਲੈ ਜਾਇਆ ਕਰੋ, ਭੈਣ ਨੂੰ ਕਿਤੇ ਲੈ ਜਾਇਆ ਕਰੋ। ਹੁਣ ਮੈਨੂੰ ਲੈ ਕੇ ਜਾਂਦੇ ਨੇਗੇ ਬਾਹਰ। ਇੱਕ ਤਾਂ ਸਾਰਿਆਂ ਤੋਂ ਵੱਧ ਔਖਾ ਤਾਂ ਗਲ ਪੱਟੀ ਜੀ ਨੇ ਕਰ ਰੱਖਿਆ ਕਿ ਗਰਮੀ 'ਚ ਮੈਥੋਂ ਤਾਂ ਨਹੀਂ ਲਾਈ ਜਾਂਦੀ ਇਹ।
ਕਹਿ ਬਈ ਭੈਣ ਆਪੇ ਨਹੀਂ ਬਾਹਰ ਜਾਂਦੀ ਹੈਗੀ, ਮੈਂ ਤਾਂ ਇੰਨਾ ਜ਼ੋਰ ਲਾਉਂਦੀ ਹਾਂ ਵੀ ਚੱਲ ਬਾਹਰ ਗੇੜਾ ਕਢਾ ਕੇ ਲਿਆਵਾਂ, ਵੀ ਵੀਲਚੇਅਰ 'ਤੇ ਬਹਿ ਜਾ, ਹੁਣ ਗੇੜਾ ਕਢਾ ਲਿਆਉਂਗੀ।
ਹੋਰ ਮੈਨੂੰ ਤਾਂ ਪਤਾ ਨਹੀਂ ਕਾਹਤੋਂ ਹੀ ਡਰ ਜਿਹਾ ਲੱਗਣ ਲੱਗ ਗਿਆ ਬਾਹਰ ਜਾਣ ਤੋਂ।
ਕੁਛ ਨਹੀਂ ਹੁੰਦਾ, ਇੱਕ ਦਿਨ ਲੱਗੂਗਾ, ਦੋ ਦਿਨ ਲੱਗੂਗਾ, ਆਪੇ ਸੁਭਾਅ ਪੈ ਜੂਗਾ।
ਹਾਂ, ਮੈਨੂੰ ਤਾਂ ਬਸ ਐਵੇਂ ਹੁੰਦਾ ਜਦੋਂ ਆਪਾਂ ਗੇਟ ਤੱਕ ਵੀ ਵਗ ਗਏ, ਉਹਦੀ ਐਂ ਹੁੰਦਾ ਵੀ ਮੈਨੂੰ ਵਾਪਸ ਮੋੜ ਲਿਆ, ਮੈਂ ਨਹੀਂ ਜਾਂਦੀ, ਮੈਂ ਨਹੀਂ ਜਾਂਦੀ।
ਹੂੰ। ਕੁਛ ਨਹੀਂ ਹੁੰਦਾ ਗਾ।
ਚੱਲ ਹੁਣ ਤਾਂ ਇੰਨਾ ਕੁ ਫਰਕ ਪੈ ਗਿਆ, ਬਾਕੀ ਕੁਛ ਪਰਮਾਤਮਾ ਪਾਵੇ। ਮੈਂ ਜਦੋਂ ਬਿਮਾਰ ਹੋ ਗਈ ਮੰਮੀ ਪਰਸੋਂ ਚੌਥੇ ਜੇ, ਉਦੋਂ ਤਾਂ ਮੈਨੂੰ ਜਮਾਂ ਹੀ ਲੱਗਣ ਲੱਗ ਗਿਆ ਵੀ ਦਵਾਈ ਤਾਂ ਜਮਾਂ ਹੀ ਬੇਕਾਰ ਹੈ, ਮੈਨੂੰ ਤਾਂ ਫਰਕ ਨਹੀਂ ਪੈ ਰਿਹਾ ਦਵਾਈ ਨਾਲ, ਟੈਨਸ਼ਨ ਰਹਿਣ ਲੱਗ ਜਾਂਦੀ ਹੈ ਫਿਰ ਮੈਨੂੰ।
ਹੂੰ। ਨਹੀਂ ਨਹੀਂ, ਤੂੰ ਵੱਧ ਟੈਨਸ਼ਨ ਲੈਣੀ ਹੈਗੀ, ਉਹ ਠੀਕ ਹੈ ਤੂੰ। ਹੁਣ ਜਿਵੇਂ ਆਈ ਚੱਕੜੀ ਪਈ ਤੀ, ਬੈਠਿਆ ਵੀ ਨਹੀਂ ਜਾਂਦਾ ਤੇ ਹੁਣ ਠੀਕ ਹੈ, ਬਹਿ ਤਾਂ ਜਾਂਦੀ ਆ।
ਹਾਂ ਨਾ, ਬੈਠ ਕੇ ਐਂ ਝੂਟੇ ਨਹੀਂ ਆਉਂਦੇ ਜਿਵੇਂ ਪਹਿਲਾਂ ਤਾਂ ਕਿੰਨੇ ਜ਼ਿਆਦਾ ਆਉਂਦੇ ਸੀ।
ਹਾਂ, ਹੋਰ ਬਿਠਾ ਕੇ ਵੀ ਹੱਲੇ।
ਪਰ ਮੈਨੂੰ ਲੱਗਦਾ ਪਿੱਛੇ ਕੰਧ ਹੈ।
ਨਾ ਹੁਣ ਚਾਹੀਦੀ ਕੰਧ ਹੈਗੀ, ਉਹ ਜਿਵੇਂ ਜਾਂਦੀ ਤੀ।
ਪਹਿਲਾਂ ਤਾਂ ਹਨਾ ਕਮਰਿਆਂ ਚੋਂ ਵੀ ਬਾਹਰ ਨਿਕਲਣਾ ਕਿੰਨਾ ਔਖਾ ਸੀ। ਪਰ ਵੈਸੇ ਮੈਨੂੰ ਲੱਗਦਾ ਮੰਮੀ ਨਾਲ ਵਾਲੇ ਨੂੰ ਜ਼ਿਆਦਾ ਪਤਾ ਲੱਗਦਾ।
ਹੋਰ ਇੰਨਾ ਝੂਟਾ ਪੈਂਦਾ ਹੁੰਦਾ ਸੀ, ਹੁਣ ਕਿੱਥੇ ਪੈਂਦਾ ਉਹ ਝੂਟਾ ਜਾ। ਜਦੋਂ ਡਿੱਗ ਜਾਂਦੀਆਂ ਤੀ, ਆਪਾਂ ਦੋਨੇ ਡਿੱਗ ਜਾਂਦੀਆਂ ਤੀਆਂ।
ਹਾਂ, ਹੁਣ ਤਾਂ ਆਪਾਂ ਨੂੰ ਬਾਹਲਾ ਟਾਈਮ ਹੋ ਗਿਆ ਟਿੱਕੇ ਨਹੀਂ।
ਜਦੋਂ ਜਿੱਦਣ ਡਿੱਗੀਆਂ ਸੀ ਤੂੰ ਕਿੰਨੀ ਹੱਸੀ ਤੇ ਸੱਟ ਮੇਰੇ ਯਾਦ ਲੱਗੀ।
ਮੈਂ ਤਾਂ ਇਹ ਹਾਸੀ ਆਈ ਜਾਵੇ ਵੀ ਇਹ ਹੋ ਕੀ ਗਿਆ, ਵੀ ਮੈਂ ਤਾਂ ਡਿੱਗੀ, ਚੱਲ ਕੋਈ ਗੱਲ ਨਹੀਂ, ਮੇਰੀ ਮਾਂ ਮੇਰੇ ਤੋਂ ਵੀ ਪਹਿਲਾਂ ਡਿੱਗ ਗਈ।
ਪਹਿਲਾਂ ਤੂੰ ਕਦੇ ਆਪਦੇ ਕੰਨੀ ਨੂੰ, ਕਦੇ ਐਂ ਦੂਰ ਨੂੰ ਪਰੇ ਨੂੰ ਕਰਕੇ ਧੱਕਾ ਮਾਰ ਦਿੰਦੀ ਤੇ ਹੁਣ ਉਹ ਚੀਜ਼ ਨਹੀਂ ਹੈਗੀ ਮਮਤਾ।
ਹਾਂ,
ਉਵੇਂ ਨਹੀਂ ਹੁਣ ਕਰਦੀ ਹੈਗੀ।
ਮੈਂ ਤਾਂ ਨਿੱਕੂ ਨੂੰ ਵੀ ਚੱਕਰਾਂ 'ਚ ਪਾ ਰੱਖਿਆ ਵਿਚਾਰੇ ਨੂੰ। ਮੈਨੂੰ ਕਹਿੰਦਾ ਤੁਸੀਂ ਕਹਿੰਦਾ ਚੱਲ ਨਹੀਂ ਸਕਦੇ ਆਪਣੇ ਆਪ ਜਿਵੇਂ ਮੈਂ ਚੱਲਦਾ। ਮੈਂ ਕਿਹਾ ਮੈਂ ਤਾਂ ਚੱਲ ਸਕਦੀ ਹਾਂ। ਫਿਰ ਕਹਿੰਦਾ ਤੁਸੀਂ ਬਾਂਹ ਕਿਉਂ ਫੜਦੇ ਹੋ? ਮੈਂ ਕਿਹਾ ਮੇਰੀ ਮੰਮੀ ਤੋਂ ਨਹੀਂ ਚੱਲਿਆ ਜਾਂਦਾ, ਮੰਮੀ ਤੋਂ ਨਹੀਂ ਚੱਲਿਆ ਜਾਂਦਾ, ਮੈਂ ਕਿਹਾ ਤਾਂ ਕਰਕੇ ਉਹਦੀ ਬਾਂਹ ਫੜਦੀ ਹਾਂ।
ਹਾਂ, ਫਿਰ ਤੂੰ ਐਂ ਵਗ ਚੱਲਿਆ ਕਰ, ਮੈਨੂੰ ਬਿਠਾ ਲਿਆ ਕਰ ਵੀਲਚੇਅਰ ਤੇ, ਤੇ ਤੂੰ ਪਿੱਛੋਂ ਫੜ ਕੇ ਚੱਲੀ ਚੱਲਿਆ।
ਨਾਲ ਤਾਂ ਹਾਂ, ਸਹੀ ਗੱਲ ਹੈ।
ਨਾਲੇ ਤੁਰੀ ਜਾਇਆ ਕਰੇਂਗੀ, ਗੇੜਾ ਨਿਕਲਿਆ ਕਰੂਗਾ।
ਹਾਂ, ਸਹੀ ਗੱਲ ਹੈ।
ਹੋਰ।
ਕੀ ਕਹਿੰਦੇ ਨੇ, ਜਦੋਂ ਵਜਨ ਹੋਵੇ ਨਾ ਫਿਰ ਤਾਂ ਇੱਕ ਅੱਧਾ ਕਦਮ ਚੱਕਿਆ ਜਾਊਗਾ।
ਹਾਂ।
ਮੈਂ ਤੋਂ ਪਹਿਲੇ ਦਿਨ ਵੀ ਤਾਂ ਚੱਕਦਾ ਸੀ ਨਿੱਕੂ ਨੂੰ ਤੇ ਨੌਨੇ ਨੂੰ ਬਿਠਾ ਕੇ।
ਹਾਂ, ਸਟੈਂਡ ਨਾਲੋਂ ਤੁਰਨਾ ਸੌਖਾ ਉਹਦੇ ਨਾਲ।
ਹੁਣ ਵੀ ਹਾਂ, ਸਟੈਂਡ ਨਾਲ। ਹੁਣ ਮੈਂ ਚੱਲਣਾ ਸਟਾਰਟ ਕਰੂੰਗੀ, ਨਾਲੇ ਡੇਲੀ ਉਹ ਜਿੰਮ ਸਾਈਕਲ ਚਲਾਇਆ ਕਰੂੰਗੀ ਆਥਣੇ ਤੇ ਤੜਕੇ, ਨਾਲੇ ਸਟੈਂਡ ਤੇ ਗੇੜੇ ਕੱਢਿਆ ਕਰੂੰਗੀ।
ਹੂੰ।
ਥੋੜੀ ਜਿਹੀ ਮਿਹਨਤ ਕਰਨੀ ਪਊਗੀ।
ਹੋਰ ਮਿਹਨਤ ਕਰਕੇ ਨਾਲ ਨਾਲ ਦਵਾਈਆਂ ਚੱਲਦੀਆਂ ਜਿਵੇਂ, ਤਾਂ ਛੇਤੀ ਸੈੱਟ ਹੋਵੇਂਗੀ।
ਹੂੰ। ਇੱਕ ਤਾਂ ਪਤਾ ਕੀ ਹੋ ਰਿਹਾ, ਦਵਾਈਆਂ ਇੰਨੀਆਂ ਜ਼ਿਆਦਾ ਤੇਜ਼ ਨੇ। ਹਾਏ ਹਾਏ, ਹੁਣ ਵੀ ਦੇਖ ਤੂੰ, ਇੰਨਾ ਟਾਈਮ ਹੋ ਗਿਆ ਹਜੇ ਲਈਆਂ ਨਹੀਂ।
ਹੂੰ।
ਜਦੋਂ ਲੈ ਲੈਂਦੀ ਹਾਂ ਨਾ, ਉਈਓ ਐ ਲੱਗਣ ਲੱਗ ਜਾਂਦਾ ਵੀ ਆਹ ਸਾਰਾ ਦਿਮਾਗ ਮੇਰਾ ਜਣੋ ਜਮਾਂ ਸੁੰਨ ਹੋ ਰਿਹਾ। ਮੈਨੂੰ ਤਾਂ ਜੇ ਕੋਈ ਹਾਸੇ ਵਾਲੀ ਗੱਲ ਕਰੀ ਜਾਂਦਾ, ਮੈਨੂੰ ਤਾਂ ਹਾਸੀ ਵੀ ਨਹੀਂ ਆਉਂਦੀ। ਕੋਈ ਬੋਲੀ ਜਾਂਦਾ, ਮੇਰੇ ਤਾਂ ਕੰਨ ਐਵੇਂ ਹੋ ਜਾਂਦੇ ਨੇ ਵੀ ਮੈਨੂੰ ਤਾਂ ਸੁਣਦਾ ਹੀ ਨਹੀਂ।
ਪ ਹਾਂ, ਪਤਾ ਕੀ ਹੈ, ਬਚਪਨ ਤੋਂ ਹੀ ਲੈ ਕੇ ਤੈਨੂੰ ਨੀਂਦ ਹੀ ਬਹੁਤ ਘੱਟ ਆਉਂਦੀ ਤੀ। ਤੇ ਹੁਣ ਆਹ ਦਵਾਈਆਂ ਨਾਲ ਨੀਂਦ ਪੂਰੀ ਆਉਂਦੀ ਹੈ।
ਇਹ ਤਾਂ ਕੰਮ ਇਹ ਤਾਂ ਮੰਮੀ ਮੈਂ ਨਾ ਉਹ ਚੀਜ਼ ਨੂੰ ਕਦੇ ਵੀ ਐ ਨੈਗੇਟਿਵ ਨਹੀਂ ਲਿਆ ਹੈਗਾ ਵੀ ਹਾਏ ਮੈਨੂੰ ਨੀਂਦ ਨਹੀਂ ਆਉਂਦੀ। ਮੈਂ ਉਹਨੂੰ ਹਮੇਸ਼ਾ ਪੋਜ਼ੀਟਿਵ ਲਿਆ। ਦੱਸਾਂ ਕਿਵੇਂ? ਮੈਨੂੰ ਐਂ ਲੱਗਦਾ ਹੈਗਾ ਵੀ ਨੀਂਦ ਕਾਮਯਾਬ ਇਨਸਾਨ ਨੂੰ ਘੱਟ ਆਉਂਦੀ ਹੁੰਦੀ ਆ, ਤੇ ਮੈਂ ਤੇ ਮੈਂ ਕਾਮਯਾਬ ਇਨਸਾਨ ਬਣੂੰਗੀ ਇੱਕ ਦਿਨ, ਕਿਉਂਕਿ ਮੈਨੂੰ ਨੀਂਦ ਘੱਟ।
ਹਾਂ, ਇਹ ਵੀ ਗੱਲ ਹੈ। ਹਾਂ, ਚਾਹੇ ਇੱਕ ਘੰਟਾ ਨੀਂਦ ਆਵੇ, ਵਧੀਆ ਨੀਂਦ ਆਵੇ ਨਾ, ਫਿਰ ਸਰੀਰ ਹੌਲਾ ਹੋ ਜਾਂਦਾ ਹੈਗਾ।
ਹੂੰ।
ਜਿਵੇਂ ਹੁਣ ਆਉਂਦੀ ਹੈ ਦਵਾਈ ਲੈ ਕੇ।
ਬੈਲਟ ਜੀ ਤਾਰ ਦਿੰਨੀ ਆ, ਫਿਰ ਤਾਂ ਗਰਦਨ ਦਰਦ ਕਰਦੀ ਹੈ, ਜੇ ਲਾ ਲੈਂਦੀ ਆ ਫਿਰ ਗਰਮੀ ਲੱਗਦੀ ਹੈ, ਬਹੁਤ ਜ਼ਿਆਦਾ ਗਰਮੀ।
ਹੁਣ ਗਰਮੀ ਕੁਛ ਇਹ ਹੁੰਦੀ ਗਰਮ ਹੈ, ਗਰਮੈਸ਼ ਵਾਸਤੇ ਹੁੰਦੀ ਹੈ ਇਹ।
ਰਾਤ ਨੂੰ ਤਾਂ ਮੈਂ ਜਦੋਂ ਇਹਨੂੰ ਲਾ ਕੇ ਸੌਂਦੀ ਹਾਂ ਨਾ, ਰਾਤ ਨੂੰ ਤਾਂ ਮੈਨੂੰ 2-2.5 ਘੰਟੇ ਤਾਂ ਲੱਗਦਾ ਔਖਾ ਜਿਹਾ। ਜਦੋਂ ਆ ਗਈ ਨੀਂਦ, ਉਦੋਂ ਬਾਅਦ ਨਹੀਂ ਫਿਰ ਪਤਾ ਲੱਗਦਾ। ਨਿੱਕੀ ਵਿਚਾਰੀ ਘੁੱਗੀ ਆਪਦਾ ਘਰ ਪਾਉਣ ਨੂੰ ਸਮਾਨ ਚੱਕ ਚੱਕ ਲੈ ਜਾਂਦੀ ਹੈ ਡੱਕੇ।
ਡੱਕੇ ਪੱਤੇ ਕੀ ਕੁਛ ਚੱਕ ਕੇ ਲਿਆਂਦੀ ਹੈ, ਧਾਗੇ ਧੁੱਗੇ ਹਨਾ।
ਜਵਾਕ ਤਾਂ ਸਕੂਲ ਭੱਗ ਗਿਆ ਨਾ ਅੱਜ।
ਹਾਂ।
ਕੱਲ ਦਾ ਸਵੇਰੇ ਆ ਗਿਆ ਸੀ ਮੇਰੇ ਲਵੇ ਉਹ।
ਕੱਲ ਤਾਂ ਇੰਨੀ ਹਾਸੀ ਕਢਾਈ, ਕਹਿੰਦਾ ਆ ਜਾ, ਕਹਿੰਦਾ ਮੇਰੇ ਡੈਡੀ ਨੂੰ ਤਪਾ ਕੇ ਆਈਏ ਉਹ ਕਹਿੰਦਾ।
ਡੈਡੀ ਇੱਕ ਸੀਟੀ ਮਾਰੀ, ਉਹਦੀ ਤੱਪ ਗਿਆ।
ਡੈਡੀ ਤਾਂ ਤਪਿਆ ਹੀ ਪਿਆ ਤੀ ਵਿਚਾਰਾ, ਕੰਮ 'ਚ ਥੱਕ ਰਿਹਾ ਤੀ।
ਹਾਏ। ਹਾਂ, ਕਹਿੰਦਾ ਮਮਤਾ ਕਹਿੰਦਾ ਬਾਅਦ ਚ ਵਗ ਜਾਂਗੇ, ਅੱਜ ਪਹਿਲਾਂ ਡੈਡੀ ਨੂੰ ਤਪਾਈਏ। ਜਵਾਕ ਵੀ ਕਮਾਲ ਕਰਦੇ ਨੇ।
ਹੋਰ।
ਜਮਾ ਹੱਦ ਦੀਆਂ ਗੱਲਾਂ ਇਹਨਾਂ ਦੀਆਂ। ਨਹੀਂ, ਆਪਾਂ ਨੂੰ ਲੱਗਦਾ ਹੈ ਨਾ ਇੰਨੇ ਛੋਟੇ ਛੋਟੇ ਜਵਾਕਾਂ ਨੂੰ ਕੀ ਪਤਾ ਲੈ ਤਪਾਉਣ ਕਰਨ ਦਾ।
ਹੋਰ।
ਆਏ, ਕਹਿੰਦਾ ਮੇਰੇ ਡੈਡੀ ਨੂੰ ਤਪਾ ਕੇ ਆਈਏ। ਦਵੇ ਜਾ ਕੇ ਐਡੀ ਸੀਟੀ ਮਾਰੀ, ਡੈਡੀ ਕਹਿੰਦਾ ਚਲੋ ਬਾਈ ਭੱਜੋ। ਕਹਿੰਦੇ ਹਾਏ, ਦਾਦੀ ਉਦੋਂ ਜ਼ਿਆਦਾ ਬੋਲਣ ਲੱਗ ਗਈ, ਡੈਡੀ ਉਦੋਂ ਜ਼ਿਆਦਾ ਬੋਲਣ ਲੱਗ ਗਏ। ਮੈਂ ਕਿਹਾ ਲੈ ਵੀ ਜਵਾਕਾਂ ਨੂੰ ਤਾਂ ਬਾਹਲੀ ਕੋਈ ਮਿਹਨਤ ਵੀ ਨਹੀਂ ਕਰਨੀ ਪਈ।
ਕਣਕ ਡਾਰੇ ਤੀ, ਥੱਕੇ ਪਈ ਤੀ ਤਾਂ ਪਈ।
ਜੇ ਆਪਣੇ ਵੀ ਖੇਤ ਹੁੰਦਾ ਫਿਰ ਆਪਣੇ ਵੀ ਆਉਂਦੀ ਹੈ ਨਾ।
ਹੋਰ।
ਆਪਣੇ ਵਰਗੇ ਕਿੰਨੇ ਨੇ ਵਿਚਾਰੇ ਜਿਹੜੇ ਮੁੱਲ ਪੁੱਛਦੇ ਫਿਰਦੇ ਹੋਣਗੇ ਕਣਕ ਹਨਾ।
ਮਹਿੰਗੀ ਵੀ ਦੇਖ ਲੈ ਕਿੰਨੀ ਹੋ ਰਹੀ ਹੈ।
ਮਹਿੰਗੀ।
ਹਰ ਸਾਲ ਵੱਧ ਜਾਂਦੇ ਰੇਟ, ਹਰ ਸਾਲ।
ਹਰ ਸਾਲ ਵੱਧਦਾ?
ਹੂੰ।
ਹਾਂ, ਕਿਤੇ 5 ਸਾਲਾਂ ਬਾਅਦ ਵੱਧਦਾ।
ਨਾ, ਹਰ ਸਾਲ ਵੱਧ ਜਾਂਦੇ।
ਇਸ ਵਾਰ ਕਿੰਨੇ?
2425 ਰੁਪਏ।
ਉਹ ਤੇਰੀ ਦੇ, 2400
25 ਰੁਪਏ।
25 ਰੁਪਏ, ਲੋਕ 5 ਰੁਪਏ ਵੀ ਨਹੀਂ ਛੱਡਦੇ ਹਨਾ।
ਨਾ।
ਵੀ ਚੱਲ 20 ਲਾ ਦੋ।
ਨਾ।
ਚੱਲ ਦੇਖਦੇ ਆ ਕੀ ਬਣਦਾ। ਮੈਂ ਤਾਂ ਐ ਸੋਚ ਰਹੀ ਸੀ ਵੀ ਆਪਾਂ ਆਪਣੀ ਛੱਤ ਨਹੀਂ ਚੂਗੀ, ਵੀ ਬਸ ਇਹਦੇ ਤੇ ਇੱਕ ਕਾਗਜ਼ ਪਾ ਕੇ ਇੱਕ ਟਰਾਲੀ ਮਿੱਟੀ ਦੀ ਪਵਾ ਲਈਏ।
ਹਾਂ, ਹੁਣ ਆਹ ਕਣਕਾਂ ਵੱਢ ਕੇ ਵਾਹਣ ਖਾਲੀ ਹੋ ਜਾਣਗੇ, ਵਾਹਣ ਵਾਲੀ ਮਿੱਟੀ ਪਵਾ ਲਾਂਗੇ, ਥੋੜੀ ਜਿਹੀ ਚੀਕਣੀ ਹੁੰਦੀ ਹੈ।
ਹਾਂ, ਔਰ ਫਿਰ ਮਤਲਬ ਸਾਰਾ ਪੰਗਾ ਹੀ ਖਤਮ ਹੋ ਜਾਊਗਾ।
ਹਾਂ।
ਹੈਂ? ਹੈਲੋ, ਪੈਸੇ ਖੋਸਣਾ।
ਦੇਖਾਂ, ਹੈਲੋ ਕਰੀਂ ਦੁਬਾਰਾ। ਯਾਰ, ਪੈਸੇ ਖੋਸੂੰ ਇਹ ਤਾਂ। ਹੈਲੋ। ਮਾਰੋ। ਹੈਲੋ।
ਤੂੰ ਤਾਂ ਪਹਿਲਾਂ ਹੀ ਡਰਾਤੀ।
ਨਾ, ਪੈਸੇ ਨਹੀਂ ਖੋਸਦੀ ਬੁੱਗੀ। ਦੇਖਾਂ, ਹੈਲੋ ਤਾਂ ਕਰ ਲੈ।
ਖੋਸਦੀ ਨਹੀਂ ਹੈਗੀ।
ਚੰਗਾ, ਨਹੀਂ ਖੋਸਦੀ ਪੈਸੇ।
ਦੇਊਗੀ ਤੈਨੂੰ, ਦੇਊਗੀ।
ਦੇਊਗੀ, ਆ ਜਾ ਫਿਰ।
ਦੇਊਗੀ 10 ਰੁਪਏ ਹੋਰ।
ਹੈਲੋ ਕਰ ਲੈ, ਫਿਰ ਦੇਊਂਗੀ।
ਜੇ ਲੈਣੇ ਕਰ ਲੈ।
10-10 ਰੁਪਏ ਦਊਂ ਦੋਨਾਂ ਨੂੰ। ਹੈਲੋ ਤਾਂ ਕਰ ਲੈ, ਖੋਸਦੀ ਨਹੀਂ। ਖੋਸਦੀ ਨਹੀਂ। ਆ ਦੂਜੇ ਨਾਲ ਕਰ ਲੈ, ਇੰਨਾ ਤਾਂ ਡਰਦੀ ਹੈ। ਆਇਆ, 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 ਆਇਆ। ਦੇ ਦੀ ਮੰਮੀ ਜੀ, ਹੈਗੇ ਨੇ 10 ਰੁਪਏ, ਨੂੰ ਚੀਜ਼ੀ ਖਾ।
ਜੱਫੀ ਤਾਂ ਪਾਈ ਨਹੀਂ ਨੇ, ਮਿਲੀ ਤਾਂ ਨਹੀਂ।
ਚੀਜ਼ੀ ਖਾ ਲੂਗੀ, ਚੱਲ ਆਇਆ ਫਿਰ, ਆਇਆ ਫਿਰ। ਚੀਜ਼ੀ ਖਾਣ ਨੂੰ ਤੈਨੂੰ।
ਤੂੰ ਤਾਂ ਪਾ ਲੈ ਦੀਦੀ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ। ਹਾਂ, ਆਹ ਕੁੜੀ ਸਿਆਣੀ ਹੈ ਬਈ। 10-10 ਰੁਪਏ ਦੋਨਾਂ ਨੂੰ ਦੇ ਦੀ ਇਹਨਾਂ ਨੂੰ।
ਕੀ ਖਾਉਂਗੀਆਂ? ਕੀ ਖਾਉਂਗੀਆਂ?
ਕੀ ਖਾਉਂਗੀਆਂ?
ਚੀਜ਼। ਇਹਨਾਂ ਦਾ ਕੀ ਲੈਂਗੀ ਹੱਥ ਵਾਲਿਆਂ ਦਾ?
ਸੌਦਾ। ਹੋਰ ਕੀ?
ਇਹਦੀ ਮੰਮੀ ਨੇ ਦਿੱਤੇ ਹੋਣੇ ਖਾਣ ਨੂੰ।
ਚੱਲ ਕੋਈ ਨਾ, ਤੂੰ ਖਾਣ ਵਾਲੇ ਆਪਣੇ ਦੇ ਇਹਨਾਂ ਨੂੰ 10-10 ਰੁਪਏ। ਤੈਨੂੰ ਲੱਗਿਆ ਖਾਣ, ਮੈਂ ਸੱਚੀ ਖੋਹੂੰਗੀ ਪੈਸੇ। ਜਮਾਂ ਡਰ ਗਈ ਵਿਚਾਰੀ।
ਹੋਰ, ਜਵਾਕ ਨੂੰ ਪੈਸਾ ਬਹੁਤ ਪਿਆਰਾ ਹੁੰਦਾ ਹੈ।
ਸਾਡੇ ਵਾਲੀ ਥੱਪੜ ਮਾਰ ਕੇ ਖੋਸ ਕੇ ਲੈ ਜਾਂਦੇ ਸੀ।
ਉਹੀ ਨੇ, ਉਹੀ ਨੇ ਕਦੇ।
ਵਿਆਹ ਚ ਚੁਗਣ ਜਾਂਦੀ ਹੁੰਦੀ ਮੈਂ ਤਾਂ ਪੈਸੇ। ਆਹ ਰੁਪਈਏ, ਰੁਪਈਏ। ਚਲੋ ਬਸ ਲੈ ਮੰਮਾ ਬਣਾ, ਦੋਨੇ 10-10 ਰੁਪਏ ਲੈ ਲਿਓ। ਤੇ ਨਾਲੇ ਆ ਛੋਟੀ ਕੁੜੀ ਨੂੰ ਪਾਣੀ ਪਿਆ ਦੇ, ਵਿਚਾਰੀ ਪਾਣੀ ਪਾਣੀ ਕਰੀ ਜਾਂਦੀ ਹੈ।
ਪਾਣੀ ਪੀਣਾ ਇਹਨੂੰ? ਪੀਣਾ?
ਕਿਹਨੇ ਪੀਣਾ? ਦੋਨਾਂ ਨੂੰ ਪਿਆ ਦੇ। ਠੀਕ ਹੈ ਬੁੱਕੀ, ਲੜਿਓ ਨਾ, ਦੋਨੇ ਜਣੇ 10-10 ਰੁਪਏ ਲੈ ਲਿਓ, ਠੀਕ ਹੈ। ਚਲੋ, ਸਾਰੇ ਜਣਿਆਂ ਨੇ ਵੀਡੀਓ ਨੂੰ ਲਾਸਟ ਤੱਕ ਵੇਖਿਆ, thank you. ਬਾਕੀ ਤੁਸੀਂ ਮੇਰੀ ਵੇਟ ਕਰਦੇ ਹੋ, ਉਹ ਗੱਲਾਂ ਸੁਣ ਕੇ ਮੈਨੂੰ ਬਹੁਤ ਵਧੀਆ ਲੱਗਿਆ ਕਿ ਸਾਰੇ ਜਣੇ ਮੇਰੀ ਵੇਟ ਕਰਦੇ ਹੋ। ਤੁਹਾਡੀ ਵੇਟ ਕਰਕੇ ਮੈਂ ਜਦੋਂ ਜਮਾਂ ਐਵੇਂ ਵੀ ਹੁੰਦਾ ਵੀ ਅੱਜ ਨਹੀਂ ਬਣਨੀ, ਕਿ ਉਦੋਂ ਵੀ ਮੈਂ ਚਾਹੇ ਥੋੜ੍ਹੇ ਟਾਈਮ ਦੀ ਉਹ ਵੀਡੀਓ ਬਣਾਵਾਂ, ਪਰ ਆਪਣੇ ਵੱਲੋਂ ਟਰਾਈ ਕਰਦੀ ਹਾਂ ਵੀ ਜ਼ਰੂਰ ਬਣਾਵਾਂ ਤੇ ਜ਼ਰੂਰ ਪਾਵਾਂ। ਸਭ ਦਾ ਦਿਲ ਤੋਂ thank you ਇੰਨਾ ਜ਼ਿਆਦਾ ਪਿਆਰ ਦੇਣ ਲਈ।